ਤੁਸੀਂ ਜਾਣ ਹੀ ਚੁੱਕੇ ਹੋ ਕਿ WESTERN PATH the name of quality without sponsorship hotel booking ਤੇ ਵੀਜ਼ਾ ਲੈ ਰਿਹਾ ਜੀ। ਬਹੁਤ ਸਾਰੇ ਕਲਾਇੰਟਸ ਦੀਆਂ ਵੀਡੀਓਜ਼ ਮੈਂ ਆਪਣੇ YouTube channel Western Path Immigration ਔਰ ਆਪਣੇ Facebook Western Path Consultancy ਤੇ ਮੈਂਸ਼ਨ ਕੀਤੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਵੈਸਟਰਨ ਪਾਥ ਲਗਾਤਾਰ without sponsorship, without travel history, fresh passport ਤੇ ਹੋਟਲ ਬੁਕਿੰਗ ਤੇ ਵੀਜ਼ਾ ਲੈ ਰਿਹਾ। ਔਰ ਬਹੁਤ ਸਾਰੀਆਂ ਮੇਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਸੀਗੀਆਂ ਜਿਹਦੇ ਵਿੱਚ ਤੁਸੀਂ ਡਾਇਰੈਕਟਲੀ ਮੈਂ ਦੇਖਿਆ ਕਿ ਕਲਾਇੰਟ ਨੂੰ ਕਾਲ ਕਰਦਾ ਕਿ ਜਦੋਂ ਉਹਨਾਂ ਦਾ ਹੋਟਲ ਬੁਕਿੰਗ ਤੇ ਵੀਜ਼ਾ ਆਂਦਾ, ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਆਪਣੇ ਪੇਜ ਤੇ ਮੈਂਸ਼ਨ ਕਰਦੇ ਰਵਾਂਗੇ। ਸੋ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਵਿਦਆਊਟ ਸਪਾਂਸਰਸ਼ਿਪ ਹੋਟਲ ਬੁਕਿੰਗ ਤੇ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਸਮਾਂ ਬਹੁਤ ਹੀ ਘੱਟ ਆ, ਕਿਉਂਕਿ ਜਿਹੜੇ ਹੋਟਲ ਬੁਕਿੰਗ ਦੇ ਰਿਜ਼ਲਟ ਨੇ ਜੀ ਉਹ ਬਹੁਤ ਹੀ ਵਧੀਆ ਆ ਰਹੇ ਨੇ। ਅੱਛੇ ਤਰੀਕੇ ਨਾਲ ਆਪਣੀ ਫਾਈਲ ਨੂੰ ਅੰਬੈਸੀ ਦੇ ਵਿੱਚ ਸਬਮਿਟ ਕਰਨ ਦੇ ਲਈ ਵੈਸਟਰਨ ਪਾਥ ਨੂੰ ਅੱਜ ਹੀ ਮਿਲੋ, ਕਿਉਂਕਿ ਵੈਸਟਰਨ ਪਾਥ ਲਗਾਤਾਰ ਹਰ ਰੋਜ਼ ਹਰ ਹਫਤੇ ਹੋਟਲ ਬੁਕਿੰਗ ਤੇ ਵੀਜ਼ਾ ਲੈ ਰਿਹਾ। ਸੋ ਵਧੇਰੇ ਜਾਣਕਾਰੀ ਲਈ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰੋ ਔਰ ਸਾਨੂੰ ਆ ਕੇ ਮਿਲੋ।